ਇੱਕ ਬੰਦਾ ਸੀ, ਉਹਦਾ ਬੇਟਾ ਬਹੁਤ ਨਿਕੰਮਾ ਸੀ, ਕੰਮ ਨਹੀਂ ਕਰਦਾ ਸੀ। ਮੈਂ ਟਾਈਮ ਜ਼ਿਆਦਾ ਤਾਂ ਨਹੀਂ ਲੈ ਰਿਹਾ ਨਾ? ਮੈਂ ਵੀ ਜਾਣਾ ਪਟਿਆਲੇ। ਬੰਦਾ ਸੀ, ਉਹਦਾ ਬੇਟਾ ਕੰਮ ਨਹੀਂ ਕਰਦਾ ਸੀ, ਨਿਕੰਮਾ ਸੀ, ਤਾਂ ਉਹ ਮੰਜੇ ਤੇ ਪੈ ਗਿਆ ਖੇਸੀ ਲੈ ਕੇ। ਤੇ ਉਹਨੇ ਇੱਕ ਰਿਸ਼ਤੇਦਾਰ ਆਏ, ਰਿਸ਼ਤੇਦਾਰ ਨੂੰ ਕਹਿੰਦਾ, ਮੈਂ ਸਾਰੀ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਮ ਲਵਾਉਂਗਾ, ਇੱਕੋ ਹੀ ਸ਼ਰਤ ਹੈ, ਇਹ ਸੌ ਰੁਪਇਆ ਕਮਾ ਕੇ ਲਿਆਵੇ। ਘਰਦਿਆਂ ਨੇ ਸਮਝਾਇਆ, ਤੇਰਾ ਬਾਪੂ ਹੈ, ਸਾਨੂੰ ਕੀ ਹੈ, ਇਹ ਜਿੱਦੀ ਹੈ, ਤੂੰ ਸੌ ਰੁਪਇਆ ਕਮਾ ਲਿਆ। ਹੁਣ ਸੌ ਕਿੱਥੋਂ ਕਮਾਵੇ, ਕੰਮ ਤਾਂ ਕਦੇ ਕੀਤਾ ਨਹੀਂ ਉਹਨੇ। ਚਲੋ ਗਿਆ, ਸੌ ਰੁਪਇਆ ਉਧਾਰ ਫੜ ਲਿਆ ਕਿਸੇ ਤੋਂ, ਬਾਪੂ ਨੂੰ ਲਿਆ ਕੇ ਦੇਤਾ। ਬਾਪੂ ਨੇ ਸੌ ਦਾ ਨੋਟ ਪਾੜ ਕੇ ਟੋਟੇ ਟੋਟੇ ਕਰਕੇ, ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤਾ। ਮੁੰਡਾ ਇਦਾਂ ਖੜਾ ਰਿਹਾ। ਦੱਸੋ ਬਾਪੂ ਜੀ ਹੁਣ। ਉਹ ਕਹਿੰਦਾ, ਸੌ ਹੋਰ ਕਮਾ ਕੇ ਲਿਆ। ਅਗਲੇ ਦਿਨ ਗਿਆ, ਹੁਣ ਹਰ ਰੋਜ਼ ਤਾਂ ਉਧਾਰ ਮਿਲਦੀ ਨਹੀਂ। ਪੰਜਾਹ ਰੁਪਏ ਦਾ ਇੱਧਰ ਉੱਧਰੋਂ ਕਰ ਲਿਆ ਕੋਈ ਜੁਗਾੜ, ਪੰਜਾਹ ਰੁਪਏ ਦਾ ਕੋਈ ਬੱਲਬ ਬੁੱਲਬ ਵੇਚਤਾ ਚੋਰੀ ਕਰਕੇ, ਕੰਮ ਨਹੀਂ ਕੀਤਾ। ਫੇਰ ਫੇਰ ਸੌ ਲੈ ਆਇਆ। ਬਾਪੂ ਨੇ ਫੇਰ ਸੌ ਰੁਪਏ ਟੁਕੜੇ ਪਾੜ ਕੇ ਥੱਲੇ ਸੁੱਟਤਾ, ਫੇਰ ਖੜਾ ਰਿਹਾ। ਦੱਸੋ ਬਾਪੂ ਜੀ। ਕਹਿੰਦਾ, ਸੌ ਹੋਰ ਲੈ ਕੇ ਆ। ਹੁਣ ਤੀਜੇ ਦਿਨ ਚੋਰੀ ਵੀ ਬੰਦ ਹੋ ਗਈ, ਉਧਾਰ ਵੀ ਬੰਦ ਹੋ ਗਈ, ਸੱਚੀ ਮੁੱਚੀ ਕੰਮ ਕਰਨਾ ਪੈ ਗਿਆ। ਸਾਰਾ ਦਿਨ ਸੜਕ ਤੇ ਦੁਰਮਟ ਨਾਲ ਰੋੜੀ ਕੁੱਟ ਕੇ, ਮਿਹਨਤ ਕਰਕੇ ਸੌ ਰੁਪਇਆ ਕਮਾਇਆ, ਲਿਆ ਕੇ ਬਾਪੂ ਨੂੰ ਫੜਾਤਾ। ਬਾਪੂ ਨੇ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤਾ, ਤਾਂ ਮੁੰਡੇ ਨੇ ਕੱਲਾ ਕੱਲਾ ਟੁਕੜਾ ਥੱਲੋਂ ਚੱਕਿਆ। ਕਹਿੰਦਾ, ਬਾਪੂ ਕਿਉਂ ਪਾੜਦਾ ਹੈ? ਹੱਥਾਂ ਤੇ ਛਾਲੇ ਹੋ ਗਏ ਕਮਾਉਣ ਵੇਲੇ। ਬਾਪੂ ਕਹਿੰਦਾ, ਅੱਜ ਤੇਰੇ ਨੇ, ਇਦੋਂ ਪਹਿਲਾਂ ਹੀ ਮੈਂ ਪਾੜ ਕੇ ਸਿੱਟਦਾ ਸੀ, ਤੈਨੂੰ ਦਰਦ ਨਹੀਂ ਹੁੰਦਾ ਸੀ। ਅੱਜ ਤੇਰੇ ਨੇ ਨਾ, ਤਾਂ ਕਰਕੇ ਟੁਕੜੇ ਜੋੜਨ ਨੂੰ ਫਿਰਦੇ ਦੁਬਾਰੇ। ਸੋ ਜਦੋਂ ਆਪਦੀ ਕਮਾਈ ਕਿਸੇ ਭੰਗ ਦੇ ਭਾਣੇ ਜਾਵੇ ਨਾ, ਉਦੋਂ ਦਰਦ ਹੁੰਦਾ। ਰਿਸ਼ਵਤ ਦੀ ਕਮਾਈ ਵਾਲਾ ਕਦੇ ਵੀ ਦੁਕਾਨਦਾਰ ਨੂੰ ਰੇਟ ਨਹੀਂ ਪੁੱਛਦਾ।